ਲੋਕ ਪਰਲੋਕ ਦੇ ਰਾਖੇ ਚਵਰ ਸ਼ਤਰ ਤਖਤ ਦੇ ਮਾਲਕ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੁੜੇ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਇਲਾਕੇ ਦੇ ਵਿੱਚ ਦਰਿਆ ਨੇ ਬਹੁਤ ਵੱਡੀ ਮਾਰ ਮਾਰੀ ਦਰਿਆਵਾਂ ਦਾ ਸਾਡੇ ਇਤਿਹਾਸ ਨਾਲ ਵੀ ਬੜਾ ਗੂੜਾ ਰਿਸ਼ਤਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵੇਈ ਦੇ ਨਾਲ ਬਹੁਤ ਗਹਿਰਾ ਸਬੰਧ ਹੈ ਰਾਵੀ ਦੇ ਨਾਲ ਵੀ ਬਹੁਤ ਗਹਿਰਾ ਸਬੰਧ ਹੈ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੰਜ ਭਾਤਕ ਤਨ ਤਿਆਗਿਆ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰੀਏ ਤੇ ਉਹਨਾਂ ਦਾ ਬਚਪਨ ਗੰਗਾ ਦੇ ਕਿਨਾਰੇ ਬੀਤਿਆ ਥੋੜੇ ਵੱਡੇ ਹੋਏ ਇਸ ਸਤਲੁਜ ਦੇ ਪਾਣੀਆਂ ਦੇ ਨਾਲ ਉਹਨਾਂ ਦੀ ਸਾਂਝ ਪਈ ਸ੍ਰੀ ਆਨੰਦਪੁਰ ਸਾਹਿਬ ਤੇ ਜਦੋਂ ਪੰਜ ਭੌਤਿਕ ਸਰੀਰ ਦੇ ਉੱਤੇ ਜਵਾਨੀ ਆਈ ਤੇ ਪੌਂਟਾ ਸਾਹਿਬ ਦੇ ਵਿੱਚ ਜਮਨਾ ਦੇ ਕੰਢੇ ਜਿਹੜਾ ਸੀ ਵਕਤ ਬਤੀਤ ਹੋਇਆ ਤੇ ਜਦੋਂ ਪੰਜ ਭੌਤਿਕ ਤਨ ਤਿਆਗਣ ਦਾ ਸਮਾਂ ਆਇਆ ਤੇ ਉਹਨਾਂ ਨੂੰ ਗੋਦਾਵਰੀ ਦਾ ਕੰਡਾ ਜਿਹੜਾ ਸੀ ਉਹ ਪੰਜ ਭੌਤਿਕ ਤੰਤ ਤਿਆਗਣ ਵਾਸਤੇ ਜਿਹੜਾ ਸੀ ਉਹ ਪ੍ਰਾਪਤ ਹੋਇਆ ਗੰਗਾ ਯਮਨਾ ਗੋਦਾਵਰੀ ਰਾਵੀ ਸਤਲੁਜ ਇਹਨਾਂ ਦਾ ਸਾਡੇ ਇਤਿਹਾਸ ਨਾਲ ਰਿਸ਼ਤਾ ਹੈ ਤੇ ਜਿਹੜੇ ਪੰਜਾਬ ਦੇ ਦਰਿਆ ਨੇ ਇਨਾਂ ਨਾਲ ਵੀ ਗਹਿਰਾ ਸਬੰਧ ਹੈ ਚਾਹੇ ਉਹ ਸਤਲ ਜਾਇ ਚਾਹੇ ਉਹ ਬਿਆਸ ਹੈ ਚਾਹੇ ਉਹ 라ਵੀ ਹੈ ਚਾਹੇ ਉਹ ਜੇਲ੍ਹ ਮੈਂ ਚਾਹੇ ਉਹ ਚਨਾਬ ਹੈ ਚਾਹੇ ਪਰੇ ਸਿੰਧ ਹੈ ਚਾਹੇ ਕਗਰ ਦਰਿਆ ਪਹਿਲੋ ਵੀ ਤਬਾਹੀ ਮਚਾਉਂਦੇ ਹੁੰਦੇ ਸੀ ਪਰ ਉਦੋਂ ਇੰਨੀ ਵੱਡੀ ਤਬਾਹੀ ਜਿਹੜੀ ਹੈ ਉਹ ਨਹੀਂ ਸੀ ਹੁੰਦੀ ਪਾਣੀ ਜਿੰਨੀ ਤੇਜ਼ੀ ਦੇ ਨਾਲ ਆਉਂਦਾ ਸੀ ਓਨੀ ਤੇਜ਼ੀ ਦੇ ਨਾਲ ਹੀ ਵਾਪਸ ਚਲਾ ਜਾਂਦਾ ਸੀ ਇਸ ਕਰਕੇ ਬਾਣੀ ਦੇ ਵਿੱਚ ਸੰਸਾਰ ਦੀ ਮਾਇਆ ਨੂੰ ਪਾਤਸ਼ਾਹ ਨੇ ਹੜ ਦੇ ਪਾਣੀ ਵਾਂਗ ਦੱਸਿਆ ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਗ ਕੀ ਛਾਇਆ ਗੋਬਿੰਦ ਭਜਨ ਬਿਨ ਹੜ ਕਾ ਜਲ ਮਹਾਰਾਜ ਬਾਣੀ ਚ ਕਹਿੰਦੇ ਐ ਇਹ ਸੰਸਾਰ ਦਾ ਜਿਹੜਾ ਇਹ ਮਾਇਆ ਦਾ ਪ੍ਰਭਾਵ ਹੈ ਨਾ ਇਹ ਥੋੜੇ ਸਮੇਂ ਵਾਸਤੇ ਕਿੰਨੇ ਕੁ ਥੋੜੇ ਸਮੇਂ ਵਾਸਤੇ ਕਹਿੰਦੇ ਤਿਰਨ ਕੀ ਅਗਨ ਜਿਵੇਂ ਘਾਹ ਦੀ ਤਿਰ ਨੂੰ ਅੱਗ ਲਾ ਦਈਏ ਕਿੰਨਾ ਕੁ ਚਿਰ ਮੱਚਦੀ ਹੈ ਥੋੜੇ ਜੇ ਸਮੇਂ ਬਾਅਦ ਹੀ ਬੁੱਝ ਜਾਂਦੀ ਹੈ ਮੇਗਾ ਕੀ ਛਾਇਆ ਬੱਦਲਾਂ ਦੀ ਛਾਂ ਕਿੰਨਾ ਕੁ ਚਿਰ ਰਹਿੰਦੀ ਆ ਤੇ ਪਾਤਸ਼ਾਹ ਅਖਰ ਚ ਕਹਿੰਦੇ ਗੋਬਿੰਦ ਭਜਨ ਬਿਨ ਹਰ ਕਾ ਜਲ ਪਰਮੇਸ਼ਵਰ ਦੇ ਭਜਨ ਤੋਂ ਬਿਨਾ ਇਹ ਸੰਸਾਰ ਇਉਂ ਐ ਜਿਵੇਂ ਤਣਕੇ ਦੀ ਅੱਗ ਬੱਦਲਾਂ ਦੀ ਛਾਂ ਤੇ ਹੜ ਦਾ ਪਾਣੀ ਦਾ ਮਤਲਬ ਹੈ ਕਿ ਉਹਨਾਂ ਵੇਲਿਆਂ ਦੇ ਵਿੱਚ ਹੜ ਦਾ ਪਾਣੀ ਜਿਹੜਾ ਉਹ ਬਹੁਤਾ ਲੰਬਾ ਸਮਾਂ ਨਹੀਂ ਸੀ ਰਹਿੰਦਾ ਹੁੰਦਾ ਤੇ ਇਹ ਕਦੋਂ ਤੋਂ ਹੋਣ ਲੱਗਿਆ ਜਦੋਂ ਤੋਂ ਮਨੁੱਖ ਨੇ ਕੁਦਰਤੀ ਤੌਰ ਤੇ ਵਗ ਰਹੇ ਇਹਨਾਂ ਦਰਿਆਵਾਂ ਨੂੰ ਬੰਨ ਮਾਰਨੇ ਸ਼ੁਰੂ ਕੀਤੇ ਡੈਮ ਬਣਾਉਣੇ ਸ਼ੁਰੂ ਕੀਤੇ ਠੀਕ ਹੈ ਡੈਮਾਂ ਨੇ ਫਾਇਦਾ ਵੀ ਦਿੱਤਾ ਡੈਮ ਬਣਨ ਦੇ ਨਾਲ ਬਿਜਲੀ ਪੈਦਾ ਹੋਣ ਲੱਗੀ ਸਿੰਚਾਈ ਲਈ ਨਹਿਰਾਂ ਨਿਕਲੀਆਂ ਵਗਿਆਨ ਕੋਈ ਵੀ ਚੀਜ਼ ਬਣਾਉਂਦਾ ਹੈ ਨਾ ਉਹਦਾ ਜੇ ਲਾਭ ਹੁੰਦਾ ਹੈ ਉਹਦਾ ਨੁਕਸਾਨ ਵੀ ਹੁੰਦਾ ਹੈ ਸਾਇੰਸ ਜੋ ਵੀ ਚੀਜ਼ ਤਿਆਰ ਕਰਦੀ ਹੈ ਉਹਦਾ ਜਿੱਥੇ ਫਾਇਦਾ ਹੁੰਦਾ ਉੱਥੇ ਨੁਕਸਾਨ ਵੀ ਨਾਲ-ਨਾਲ ਹੁੰਦਾ ਤੁਸੀਂ ਕੋਈ ਮਰਜ਼ੀ ਚੀਜ਼ ਲੈ ਲਓ ਤੁਸੀਂ ਕਾਰਾਂ ਮੋਟਰਾਂ ਗੱਡੀਆਂ ਟੈਲੀਫੋਨ ਇੰਟਰਨੈਟ ਜੋ ਵੀ ਕੁਝ ਲੈ ਲਓ ਜੇ ਦਾ ਫਾਇਦਾ ਤੇ ਇਹਦਾ ਨੁਕਸਾਨ ਵੀ ਹੈ ਤਾ ਵਿਗਿਆਨਕ ਟੈਕਨੀਕ ਦੇ ਨਾਲ ਜਦੋਂ ਦਰਿਆਵਾਂ ਨੂੰ ਬੰਨ ਮਾਰੇ ਇਹਨਾਂ ਨੇ ਫਾਇਦਾ ਵੀ ਦਿੱਤਾ ਤੇ ਇਹਨਾਂ ਨੇ ਨੁਕਸਾਨ ਵੀ ਕੀਤਾ ਆ ਜਿਹੜਾ ਪਾਣੀ ਆਇਆ ਇਸ ਪਾਣੀ ਦੇ ਆਉਣ ਦੇ ਪਿੱਛੇ ਇੱਕ ਤਾਂ ਕਾਰਨ ਹੈ ਕਿ ਪਹਾੜਾਂ ਦੇ ਵਿੱਚ ਬਾਰਸ਼ਾਂ ਬਹੁਤ ਹੋਈਆਂ ਸਾਨੂੰ ਹਿਮਾਚਲ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਾਣ ਦਾ ਮੌਕਾ ਮਿਲਿਆ ਉੱਥੇ ਕਿਸਾਨ ਇੱਕ ਅਲੱਗ ਸਮੱਸਿਆ ਨਾਲ ਜੂਝ ਰਹੇ ਸੀ ਉਹ ਕਹਿੰਦੇ ਜੀ ਹੜ੍ਹਾਂ ਦਾ ਪਾਣੀ ਸਾਡੇ ਖੇਤ ਦੀ ਮਿੱਟੀ ਨੂੰ ਵਹਾ ਕੇ ਲੈ ਕੇ ਜਾ ਰਿਹਾ ਤੇ ਜਦੋਂ ਇਹ ਬਾਰਸ਼ਾਂ ਰੁਕਣ ਗਈਆਂ ਸਾਨੂੰ ਕਹਿੰਦੇ ਇੱਕ ਕਨਾਲ ਦੇ ਵਿੱਚ 50-50 100-100 ਟਰਾਲੀਆਂ ਮਿੱਟੀ ਦੀਆਂ ਪਾਉਣੀਆਂ ਪੈਣੀਆਂ ਫੇਰ ਫਸਲ ਆਉ ਜਿਵੇਂ ਆਪਣੇ ਖੇਤਾਂ 'ਚ ਮਿੱਟੀ ਚੜ ਗਈ ਨਾ ਤੇ ਆਪਾਂ ਨੂੰ ਫਿਕਰ ਸੀ ਵੀ ਮਿੱਟੀ ਚੁੱਕਣੀ ਪਾਉਗੀ ਤੇ ਉੱਥੇ ਹਿਮਾਚਲ ਦੇ ਕਿਸਾਨਾਂ ਨੂੰ ਫਿਕਰ ਸੀ ਵੀ ਮਿੱਟੀ ਪਾਉਣੀ ਪਾਉਗੀ ਉੱਥੋਂ ਮਿੱਟੀ ਰੋੜ ਲਈ ਤੇ ਇੱਥੇ ਮਿੱਟੀ ਛੱਡਤੀ ਇਹਨਾਂ ਨੂੰ ਨੁਕਸਾਨ ਚੱਲਣਾ ਪਿਆ ਬਹੁਤ ਜ਼ਿਆਦਾ بارشਾਂ ਹੋਈਆਂ ਤੇ بارشਾਂ ਦੇ ਜ਼ਿਆਦਾ ਹੋਣ ਦਾ ਕਾਰਨ ਜਿਹੜੀਆਂ ਪਹਾੜੀ ਸਟੇਟਾਂ ਨੇ ਚਾਹੇ ਉਹ ਜੰਮੂ ਕਸ਼ਮੀਰ ਹੈ ਚਾਹੇ ਉਹ ਹਿਮਾਚਲ ਹੈ ਚਾਹੇ ਉਹ ਉਤਰਾਖੰਡ ਹੈ ਇੱਥੇ ਧੜਾ ਧੜ ਦਰਖਤਾਂ ਦੀ ਕਟਾਈ ਤੇ ਧੜਾ ਧੜ ਜਿਹੜੇ ਹੈ ਉਹ ਬਣ ਰਹੇ ਹੋਟਲ ਬਿਲਡਿੰਗਾਂ ਵੱਡੀਆਂ ਵੱਡੀਆਂ ਜਿਹੜੀਆਂ ਪਹਾੜਾਂ ਨੂੰ ਕੱਟ ਕੇ ਜਿਹੜੀਆਂ ਹੈ ਉਹ ਬਣਾਈਆਂ ਜਾ ਰਹੀਆਂ ਸੜਕਾਂ ਕੱਟੀਆਂ ਜਾ ਰਹੀਆਂ ਪਹਾੜਾਂ ਨੂੰ ਕੱਟ ਕੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਨੇ ਗੁਫਾਵਾਂ ਸੁਰੰਗਾਂ ਬਣਾਈਆਂ ਜਾ ਰਹੀਆਂ ਨੇ ਪਹਾੜਾਂ ਨੂੰ ਕੱਟ ਕੇ ਇਹ ਵੱਧ ਬਾਰਸ਼ਾਂ ਦਾ ਕਾਰਨ ਬਣਿਆ ਤੇ ਦੂਸਰਾ ਜਿਹੜਾ ਕਾਰਨ ਇਹਨਾਂ ਹੜ੍ਹਾਂ ਨੂੰ ਜਿਹੜਾ ਸੀ ਪੈਦਾ ਕਰਨ ਪਿੱਛੇ ਗਿਣਿਆ ਗਿਆ ਉਹ ਸੀ ਡੈਮ ਪ੍ਰਬੰਧਕਾਂ ਦੀ ਮਿਸ ਮੈਨੇਜਮੈਂਟ ਕਿਉਂਕਿ ਗਰਮੀ ਦੇ ਵਿੱਚ ਉਹਨਾਂ ਨੂੰ ਚਾਹੀਦਾ ਸੀ ਕਿ ਵੱਧ ਪਾਣੀ ਛੱਡ ਕੇ ਵੈਸੇ ਵੀ 25% ਪਾਣੀ ਜਿਹੜਾ ਹੈ ਉਹ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ ਪਰ ਇਹ ਸਾਰਾ ਪਾਣੀ ਰੋਕ ਲੈਂਦੇ ਨੇ ਇਸ ਲਈ ਰੋਕ ਲੈਂਦੇ ਨੇ ਕਿਉਂਕਿ ਬਾਹਰਲੇ ਸੂਬਿਆਂ ਨੂੰ ਪਾਣੀ ਦੇ ਦੇਣਾ ਹੁੰਦਾ ਹੈ ਰਾਜਸਥਾਨ ਨੂੰ ਪਾਣੀ ਦੇਣਾ ਹੁੰਦਾ ਹੈ ਹਰਿਆਣੇ ਨੂੰ ਪਾਣੀ ਦੇਣਾ ਹੁੰਦਾ ਹੈ ਡੈਮ ਖਾਲੀ ਨਹੀਂ ਕਰਦੇ ਤੇ ਜਦੋਂ بارشਾਂ ਆਉਂਦੀਆਂ ਨੇ ਉਦੋਂ ਉਹਨਾਂ ਦੇ ਡੈਮ ਜਿਹੜੇ ਆ ਉਹ ਅੱਧੇ ਪਚੱਦੇ ਭਰੇ ਹੁੰਦੇ ਆ ਤੇ ਫਿਰ ਇਹਨਾਂ ਤੋਂ ਪਾਣੀ ਸਮਝਦਾ ਨਹੀਂ ਫਿਰ ਇੱਕਦਮ ਗੇਟ ਖੋਲ ਦਿੰਦੇ ਤੇ ਜਦੋਂ ਇੱਕਦਮ ਗੇਟ ਖੋਲ ਦਿੰਦੇ ਆ ਤੇ ਫਿਰ ਪੰਜਾਬ ਜਿਹੜਾ ਹੈ ਉਹ ਹੜ ਜਾਂਦਾ ਹੈ ਪਾਣੀਆਂ ਚ ਜਿਹਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਉਹ ਨੁਕਸਾਨ ਉਠਾਉਣਾ ਪੈਂਦਾ ਹੈ ਇਹ ਦੋ ਕਾਰਨ ਹੋਏ ਆ ਇਸ ਵਾਰ بارشਾਂ ਦਾ ਬਹੁਤ ਜ਼ਿਆਦਾ ਹੋਣਾ ਪਹਾੜਾਂ ਚ ਤੇ ਡੈਮ ਪ੍ਰਬੰਧਕਾਂ ਦੀ ਮਿਸ ਮੈਨੇਜਮੈਂਟ ਹੁਣ ਜਿਹੜੀਆਂ ਜ਼ਿਆਦਾ بارشਾਂ ਹੋਈਆਂ ਉੱਥੇ ਤਾਂ ਅਸੀਂ ਬੇਵੱਸਾਂ ਹਾਲਾਂਕਿ ਇਹਦੇ ਪਿੱਛੇ ਵੀ ਕਾਰਨ ਜਿਹੜਾ ਮਨੁੱਖੀ ਆ ਕੁਦਰਤ ਨਾਲ ਛੇੜਛਾੜ ਕਰ ਰਿਹਾ ਮਨੁੱਖ ਪਰ ਚਲੋ ਉੱਥੇ ਅਸੀਂ ਬੇਵੱਸੀ ਜ਼ਾਹਰ ਕਰ ਦਿੰਨੇ ਆ ਪਰ ਜਿਹੜੀ ਮਿਸ ਮੈਨੇਜਮੈਂਟ ਹੋਈ ਹੈ ਇਹਦੇ ਲਈ ਹੁਣ ਕਿਹਨੂੰ ਕਟਾਰੇ ਚ ਖੜਾ ਕੀਤਾ ਜਾਏ ਜੇ ਪੰਜਾਬ ਸਰਕਾਰ ਨੂੰ ਕੀਤਾ ਜਾਏ ਤੇ ਪੰਜਾਬ ਸਰਕਾਰ ਹੱਥ ਖੜੇ ਕਰ ਲੈਂਦੀ ਜੇ ਕੇਂਦਰ ਨੂੰ ਕਰਦੇ ਤੇ ਉਹ ਵੀ ਜਿਹੜਾ ਹੈ ਕੋਈ ਲੜਫੱਲਾ ਨਹੀਂ ਪੜਾਉਂਦੇ ਰੈਪੀਰੀਅਨ ਕਾਨੂੰਨ ਜਿਹੜਾ ਦੁਨੀਆ ਦਾ ਕਾਨੂੰਨ ਹੈ ਰਿਪੇਰੀਅਨ ਕਾਨੂੰਨ ਜਿਹੜਾ ਉਹ ਇਹ ਕਹਿੰਦਾ ਹੈ ਕਿ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਸਭ ਤੋਂ ਪਹਿਲਾ ਹੱਕ ਜਿਹੜਾ ਹੈ ਉਸ ਧਰਤੀ ਦੇ ਲੋਕਾਂ ਦਾ ਹੈ ਜੋ ਦਰਿਆਵਾਂ ਦੇ ਪਾਣੀਆਂ ਦਾ ਨੁਕਸਾਨ ਵੀ ਚਲਦੇ ਦੂਜੀਆਂ ਸਟੇਟਾਂ ਦਾ ਨਹੀਂ ਉਹਨਾਂ ਸਟੇਟਾਂ ਦਾ ਹੱਕ ਹੈ ਰਿਪੇਰੀਅਨ ਕਾਨੂੰਨ ਜਿਹੜਾ ਉਹ ਕਹਿੰਦਾ ਹੈ ਕਿ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਉਹਨਾਂ ਦਾ ਹੱਕ ਹੈ ਜਿੰਨਾਂ ਸਟੇਟਾਂ ਦੇ ਵਿੱਚੋਂ ਦੀ ਹਕ ਚੀਰ ਕੇ ਦਰਿਆ ਗੁਜ਼ਰਦੇ ਨੇ ਤੇ ਜਿਹੜੇ ਲੋਕ ਉਹਨਾਂ ਦਰਿਆਵਾਂ ਦੀ ਮਾਰ ਵੀ ਚੱਲਦੇ ਨੇ ਹੁਣ ਰਾਵੀ ਪੰਜਾਬ ਦੀ ਹਕ ਚੀਰ ਕੇ ਲੰਘਦਾ ਸਤਲੁਜ ਪੰਜਾਬ ਦੀ ਹਕ ਚੀਰ ਕੇ ਲੰਘਦਾ ਵਿਆਸ ਪੰਜਾਬ ਦੀ ਹਕ ਚੀਰ ਕੇ ਲੰਘਦਾ ਪੰਜਾਬ ਦੀ ਹਕ ਤੇ ਚੱਲਦੇ ਨੇ ਇਹ ਤੇ ਜਦੋਂ ਇਹ ਉਫਾਨ ਦੇ ਉੱਤੇ ਆਉਂਦੇ ਤੇ ਨੁਕਸਾਨ ਵੀ ਪੰਜਾਬ ਚੱਲਦਾ ਤੇ ਰਾਜਸਥਾਨ ਨੂੰ ਪਾਣੀ ਮੁਫਤ ਚ ਹਰਿਆਣੇ ਨੂੰ ਪਾਣੀ ਮੁਫਤ ਚ ਕੋਈ ਰਿਵਲਟੀ ਨਹੀਂ ਚਲੋ ਦੇ ਦਿਓ ਪਰ ਉਹਨਾਂ ਨੂੰ ਪੈਸੇ ਦੇਣੇ ਚਾਹੀਦੇ ਅੱਜ ਦਾ ਪਾਣੀ ਮੁੱਲ ਵੇਚਣ ਲੱਗ ਪਿਆ 20 20 30 40 40 ਰੁਪਏ ਦੀਆਂ ਬੋਤਲਾਂ 'ਚ ਪਾਣੀ ਮਿਲਦਾ ਤੇ ਰਾਜਸਥਾਨ ਨੂੰ ਕਿੰਨਾ ਪਾਣੀ ਜਾ ਰਿਹਾ ਚਲੋ ਉਹਨਾਂ ਲੋਕਾਂ ਨੂੰ ਜ਼ਰੂਰਤ ਹੈ ਪਾਣੀ ਦੀ ਖੇਤੀ ਲਈ ਪਾਣੀ ਦੀ ਜ਼ਰੂਰਤ ਹੈ ਪਿਆਸ ਬੁਝਾਉਣ ਲਈ ਪਿਆਣੀ ਦੀ ਜ਼ਰੂਰਤ ਹੈ ਹਰਿਆਣੇ ਨੂੰ ਪਾਣੀ ਦੀ ਜ਼ਰੂਰਤ ਹੈ ਪਿਆਸ ਬੁਝਾਉਣ ਦੇ ਲਈ ਜ਼ਰੂਰਤ ਹੈ ਖੇਤ ਲਈ ਜ਼ਰੂਰਤ ਹੈ ਲੈ ਲੈਣ ਪਰ ਉਹਦੀ ਕੀਮਤ ਅਦਾ ਕਰਨ ਤੇ ਜਿਹੜੀ ਕੀਮਤ ਉਹ ਦੇਣ ਦਰਿਆਈ ਪਾਣੀਆਂ ਦੇ ਬਦਲੇ ਜਿਹੜਾ ਨਹਿਰਾ ਨਹੀਂ ਉਹਨਾਂ ਸਟੇਟਾਂ ਨੂੰ ਮਿਲਦਾ ਹੈ ਜਿਹੜੀ ਕੀਮਤ ਉਹਨਾਂ ਪੰਜਾਬ ਨੂੰ ਉਹ ਦੇਣ ਉਹ ਕੀਮਤ ਜਿਹੜੀ ਹੈ ਉਹ ਦਰਿਆਵਾਂ ਨੂੰ ਠੀਕ ਕਰਨ ਦੇ ਉੱਤੇ ਖਰਚ ਹੋਵੇ ਉਹ ਨਹਿਰਾ ਨੂੰ ਸਾਫ਼ ਕਰਨ ਦੇ ਉੱਤੇ ਖਰਚ ਹੋਵੇ ਹੜਾ ਤੋਂ ਵੱਧ ਤੋਂ ਵੱਧ ਜਿਹੜਾ ਹੈ ਉਹ ਵਿਚਾਲੇ ਖਰਚ ਹੋਵੇ ਇਨਾਂ ਦਾ ਹੱਕ ਬਣਦਾ ਨਾ ਪੰਜਾਬ ਦੇ ਲੋਕਾਂ ਦਾ ਜੇ ਪੰਜਾਬ ਕੋਲਾ ਚੁੱਕਦਾ ਹੈ ਬਿਹਾਰ ਤੋਂ ਝਾਰਖੰਡ ਤੋਂ ਤੇ ਉਹਦੀ ਕੀਮਤ ਦਿੰਦਾ ਜੇ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਤੋਂ ਕੋਈ ਵੀ ਚੀਜ਼ ਆਉਂਦੀ ਹੈ ਤੇ ਪੰਜਾਬ ਉਹਦੀ ਕੀਮਤ ਦਿੰਦਾ ਤੇ ਜਦੋਂ ਪੰਜਾਬ ਕੀਮਤ ਦਿੰਦਾ ਹੈ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਸਮਾਨ ਦੀ ਚਾਹੇ ਉਹ ਕੋਲਾ ਹੈ ਚਾਹੇ ਉਹ ਲੋਹਾ ਹੈ ਚਾਹੇ ਕੁਝ ਵੀ ਹੈ ਤੇ ਫਿਰ ਪੰਜਾਬ ਦੇ ਕੋਲ ਤਾਂ ਪਾਣੀ ਹੈ ਤੇ ਪੰਜਾਬ ਨੂੰ ਪਾਣੀਆਂ ਦੀ ਕੀਮਤ ਤਾਂ ਮਿਲਣੀ ਚਾਹੀਦੀ ਹੈ ਨਾ ਨਹੀਂ ਮਿਲਦੀ ਇਹ ਪੰਜਾਬ ਨਾਲ ਧੱਕਾ ਹੈ ਇਹ ਸਰਾ ਸਰ ਧੱਕਾ ਹੈ ਔਰ ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਪਹਿਲਾਂ ਰਹੀਆਂ ਨੇ ਉਹ ਇਸ ਧੱਕੇ ਦੇ ਖਿਲਾਫ ਆਵਾਜ਼ ਤਾਂ ਮਾੜੀ ਮੋਟੀ ਚੁਕਦੀਆਂ ਰਹੀਆਂ ਪਰ ਸਾਰਥਕ ਕੰਮ ਜਿਹੜਾ ਹੈ ਉਹ ਕਿਸੇ ਨੇ ਨਹੀਂ ਕੀਤਾ ਇਹੋ ਹੀ ਕਾਰਨ ਹੈ ਕਿ ਜਦੋਂ ਦਰਿਆ ਸੁੱਕ ਜਾਂਦੇ ਨੇ ਤੇ ਅਸੀਂ ਆਪਣਾ ਜ਼ਮੀਨ ਹੇਠਲਾ ਪਾਣੀ ਕੱਢ-ਕੱਢ ਕੇ ਜਿਹੜਾ ਮਕਾਉਣ ਵਾਲੇ ਪਾਸੇ ਤੁਰ ਪੈਨੇ ਆ ਤੇ ਜਦੋਂ ਦਰਿਆ ਉਫਾਨ ਤੇ ਆਉਂਦੇ ਆ ਤੇ ਉਦੋਂ ਫਿਰ ਨੁਕਸਾਨ ਅਸੀਂ ਹੜਾਂ ਦਾ ਚਲਦੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਇਸ ਮੰਚ ਤੋਂ ਕਿ ਇਹਨਾਂ ਹੜਾਂ ਨੇ ਸਾਨੂੰ ਇੱਕ ਕੀਤਾ ਹੈ ਇਸ 'ਚ ਕੋਈ ਸ਼ੱਕ ਨਹੀਂ ਹੈ ਪੰਜਾਬ ਦਾ ਇਤਿਹਾਸ ਹੈ ਕਿ ਜਦੋਂ-ਜਦੋਂ ਹੀ ਅਸੀਂ ਸੌਖੇ ਹੁੰਨੇ ਆ ਨਾ ਉਦੋਂ-ਉਦੋਂ ਅਸੀਂ ਅਵੇਸਲੇ ਹੋ ਜਾਂਦੇ ਹਾਂ ਜਦੋਂ-ਜਦੋਂ ਸਾਡੇ ਤੇ ਮੁਸ਼ਕਲ ਆਉਂਦੀ ਹੈ ਉਦੋਂ-ਉਦੋਂ ਅਸੀਂ ਸੜਿਆ ਹੈ ਉਹ ਸੰਘਰਸ਼ ਲਈ ਇਕੱਠੇ ਹੋ ਜਾਂਦੇ ਮੁਸ਼ਕਲ ਸਾਨੂੰ ਇਕੱਠਾ ਕਰਦੀ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਹੀ ਕਰਨਾ ਪਵੇ ਪਰ ਸਾਨੂੰ ਇਹਨਾਂ ਕੋ ਹੌਸਲਾ ਜ਼ਰੂਰ ਹੋਰ ਹੈ ਕਿ ਇਹ ਮੁਸ਼ਕਲਾਂ ਸਾਨੂੰ ਤੋੜਦੀਆਂ ਨਹੀਂ ਹੈ ਨਾ ਤੋੜ ਸਕਦੀਆਂ ਨਾ ਤੋੜ ਸਕਦੀਆਂ ਇਸ ਲਈ ਅਸੀਂ ਇੱਕ ਹੋਏ ਇਕੱਠੇ ਹੋਏ ਇੱਕ ਦੂਜੇ ਦੀ ਮਦਦ ਕੀਤੀ ਇੱਕ ਦੂਜੇ ਦੀ ਸਹਾਇਤਾ ਕੀਤੀ ਸਾਡੇ ਤੇ ਗੁਰੂ ਨੇ ਕਿਰਪਾ ਕੀਤੀ ਅਸੀਂ ਭਾਈਚਾਰਕ ਸਾਂਝ ਨੂੰ ਵੀ ਬਰਕਰਾਰ ਰੱਖਿਆ ਉਸ ਨੂੰ ਹੋਰ ਵਧਾਇਆ ਇਹ ਸਾਡਾ ਜਿਹੜਾ ਖਾਸਾ ਹੈ ਜੋ ਸਾਨੂੰ ਗੁਰੂ ਸਹਬਾਨਾ ਨੇ ਬਖਸ਼ਿਆ ਮਹੰਤ ਦੇ ਵਿੱਚ ਜਿੰਨੇ ਨੌਜਵਾਨਾਂ ਨੇ ਇਸ ਕੈਂਪ ਦੇ ਵਿੱਚ ਸੇਵਾ ਕੀਤੀ ਸਰਦਾਰ ਪਰਮਪਾਲ ਸਿੰਘ ਸਰਦਾਰ ਸੁਖਦੇਵ ਸਿੰਘ ਪ੍ਰਦੀਪ ਸਿੰਘ ਹੋਰ ਬਹੁਤ ਸਾਰੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਨਾਂ ਦਾ ਧੰਨਵਾਦ ਕਰਦਾ ਹਾਂ ਇਹ ਸਿਰਫ ਸੇਵਾ ਲਈ ਆਏ ਸੀ ਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਜਿਹੜਾ ਕਿ ਇੱਥੋਂ ਨਾਂ ਜਿਹੜੇ ਆ ਸਾਰਿਆਂ ਦੇ ਲਏ ਗਏ ਨੇ ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹਾਂਗਾ ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਇਹ ਸਾਡਾ ਫਰਜ਼ ਸੀ ਅਸੀਂ ਆਪਣਾ ਫਰਜ਼ ਨਿਭਾਇਆ ਤੇ ਇਹ ਫਰਜ਼ ਸਾਡਾ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ